ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਆਏ ਅਨੇਕ ਭਗਤ ਜਿਨ੍ਹਾਂ ਵਿੱਚੋਂ ਸ੍ਰੀ ਜੈਦੇਵ ਜੀ ਮਹਾਰਾਜ ਦਾ ਆਪਣਾ ਇੱਕ ਖਾਸ ਅਸਥਾਨ ਹੈ। ਅਨੰਤ ਭਗਤਾਂ ਦੀ ਬਾਣੀ ਅਨੰਤ ਭਾਸ਼ਾਵਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਕਿਉਂਕਿ ਭਗਤ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਨਾਲ ਸੰਬੰਧ ਰੱਖਦੇ ਸਨ। ਸ੍ਰੀ ਜੈਦੇਵ ਜੀ ਮਹਾਰਾਜ बंगाल ਦੇ ਕੇਂਦਰੀ ਨਾਮਕ ਪਿੰਡ ਦੇ ਵਿੱਚ ਜਨਮੇ ਜ਼ਿਲ੍ਹਾ ਬੀਮ ਬਿਹਰੂਸੀ ਔਰ ਆਪ ਖੇਠ ਬੰਗਲਾ ਭਾਸ਼ਾ ਦੇ ਵਿੱਚ ਹੀ ਮਾਹਿਰ ਸਨ ਵਿਦਿਆ ਆਪ ਨੇ ਸੰਸਕਾਰ ਚੋਂ ਕੇ ਬ੍ਰਾਹਮਣਾ ਦੇ ਸੰਸਕ੍ਰਿਤ ਦੀ ਹਾਸਲ ਕੀਤੀ ਔਰ ਸੰਸਕ੍ਰਿਤ ਦੇ ਮਹਾਨ ਪੰਡਿਤ ਬਣੇ ਸਮਸ ਦੇਸ਼ ਤੇ ਤਾਪ ਨੇ ਭਗਤੀ ਭਾਵ ਦੀਆਂ ਲੈਣਾ ਛੜਿਆ ਆਪ ਗ੍ਰਸਤੀ ਸਨ ਆਪ ਦੀ ਪਤਨੀ ਦਾ ਨਾਮ ਪਦਮਾਵਤੀ ਸੀ ਸਮਸ ਤੀਰਥਾਂ ਤੇ ਰਟਨ ਕਰਦੇ ਹਿਆ ਪ੍ਰਭੂ ਭਗਤੀ ਦੇ ਗੀਤ ਗਾਉਂਦੇ ਹਿਆ ਲੋਕਾਈ ਨੂੰ ਰੱਬ ਨਾਲ ਜੋੜਦੇ ਰਹੇ ਕਿਉਂਕਿ ਆਗ ਬੰਗਾਲ ਦੇ ਵਸਨੀਕ ਸਨ ਤੇ ਬੰਗਾਲ ਦੇ ਲੋਕੀ ਗੀਤ ਸੰਗੀਤ ਨਾਲ ਬਹੁਤ ਪਿਆਰ ਰੱਖਦੇ ਨੇ ਵਿਰਾਸਤ ਚ ਮਿਲੇ ਆ ਸੀ ਗੀਤ ਤੇ ਸੰਗੀਤ ਆਪ ਦਾ ਇੱਕ ਮਹਾਨ ਗ੍ਰੰਥ ਹੈ ਜਿਸ ਗ੍ਰੰਥ ਦਾ ਨਾਮ ਵੀ ਹੈ ਗੀਤ ਗੋਵਿੰਦ ਕਹਿੰਦੇ ਨੇ ਤੇ ਰੋਜ਼ ਉੱਠ ਕੇ ਗੀਤ ਗੋਵਿੰਦੀ ਛੰਦਾਂ ਬੰਦੀ ਕਰਨੀ ਲਿਖਣਾ ਇਹ ਆਪ ਦਾ ਰੋਜ਼ਮਰਰਾ ਦਾ ਕਰਮ ਬਣ ਚੁਕਿਆ ਸੀ ਇਸ ਗ੍ਰੰਥ ਨੂੰ ਆਪ ਨੇ ਲਿਖਿਆ ਹੈ ਮਹਾਰਾਸ਼ਟਰ ਦੇ ਸ਼ੈ ਪੰਡਰਪੁਰ ਦੇ ਵਿੱਚ ਕਈ ਦਿਨ ਨੇ ਇੱਕ ਦਿਨ ਐਸਾ ਹੋਇਆ ਜਦ ਗ੍ਰੰਥ ਸੰਪੂਰਨ ਹੋਣ ਕੇ ਆਇਆ ਤਾਂ ਆਪ ਦੀ ਲਿਖਣ ਸ਼ਕਤੀ ਕੁੰਧ ਹੋਂਦੀ ਗਈ ਜਦ ਕੇ ਪੰਡਰਪੁਰ ਦੇ ਮਹਾਰਾਜਾ ਨੇ ਆਲੇ ਦੁਆਲੇ ਦੀ ਤਮੰ ਸੰਤਾਂ ਨੂੰ ਭਗਤ ਪ੍ਰੇਮੀਆਂ ਨੂੰ ਇਹ ਕੈਲਾ ਦੇ ਜਾਸੀ ਕਿ ਪੂਰਨਮਾਸੀ ਵਾਲੇ ਦਿਨ ਬਿਠਲ ਦੇ ਮੰਦਰ ਦੇ ਵਿੱਚ ਗੀਤ गोविंद ਨਾਮ ਦੇ ਗ੍ਰੰਥ ਦਾ ਪ੍ਰਕਾਸ਼ ਹੋਵੇਗਾ ਔਰ ਇਸ ਦੇ ਗੀਤ ਜੋ ਭਗਤੀ ਰਸ ਨਾਲ ਭਰੇ ਹੋਏ ਨੇ ਸੰਗਤਾਂ ਨੂੰ ਭਗਵਤ ਪ੍ਰੇਮੀਆਂ ਨੂੰ ਸੁਣਾਏ ਜਾਣਗੇ ਪੂਰਨਮਾਸੀ ਦੇ ਵਿੱਚ ਸਿਰਫ 2 ਦਿਨ ਰਹਿ ਗਏ ਗੀਤ गोविंद ਦੇ ਵਿੱਚ ਸਿਰਫ 2 ਛੰਦ ਰਹਿ ਗਏ ਲੇਕਿਨ ਅੱਜ ਸਾਰਾ ਦਿਨ ਮਿਹਨਤ ਕਰਕੇ ਆਪ ਲਿਖਣ ਦੀ ਕੋਸ਼ਿਸ਼ ਕਰਦੇ ਰਹੇ ਲੇਕਿਨ ਜੈ ਦੇ ਦੇ ਦਿਮਾਗ ਵਿੱਚੋਂ ਕੋਈ ਗੀਤ ਦੀ ਲਾਈਨ ਨਾ ਆਈ ਤੇ ਕਲਮ ਲਿਖਣ ਵਿੱਚ ਅਸਮਰਥ ਹੋਈ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਪ੍ਰਸੰਗ ਨੂੰ ਆਪਣੇ ਪਾਉਣੀ ਵਿੱਚ ਇੰਜ ਕਲਮ ਬੰਦ ਕਰਦੇ ਨੇ ਪ੍ਰੇਮ ਭਗਤ ਜੈ ਦੇਵ ਕਰ गीत गोविंद सहज धुन गावे लीला चलत बखान दा अंतर जामी ठाकुर भावे पर अखड़ इक ना आवड़ो बन पुस्तक संध्या कर आवे रोज नित्य प्रति अवृत वेले उठ के ग्रंथ ਨੂੰ ਨਾਲ ਲੈ ਜਾਂਦੇ ਸਨ नदी तट ਤੇ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਰੋਜ਼ਮਰra ਦੇ ਨਿਤਨੇਮ ਤੋਂ فارغ ਹੋ ਕੇ ਲਿਖਦੇ ਸਨ ਔਰ ਜਦ ਕਾਫੀ ਲਿਖ ਲੈਂਦੇ ਸਨ ਤੇ ਜਦ ਥੱਕ ਜਾਂਦੇ ਸਨ ਤਾਂ ਆਪ ਇਸਕੀਤ ਗੋਵਿੰਦ ਨਾਮ ਗ੍ਰੰਥ ਨੂੰ ਸਿਰ ਤੇ ਚੁੱਕ ਕੇ ਕਰ ਲਿਆਉਂਦੇ ਸਨ ਔਰ ਰੋਜ਼ ਮਰਦ ਦੇ ਕਰਮ ਦੇ ਵਿੱਚ مشغول ਹੁੰਦੇ ਸਨ ਲੇਕਿਨ ਅੱਜ ਨਿਰਾਸ਼ ਲੋਟੇ ਅੱਜ ਪੰਤੇ ਨਹੀਂ ਬਣਿਆ ਗੀਤ ਗੋਵਿੰਦ ਨੂੰ ਸੰਪੂਰਨ ਕਰਨਾ ਹੈ ਪਰ ਦਿਨ ਵੀ ਸਿਰਫ ਇੱਕ ਰਹਿ ਗਿਆ ਔਰ ਗੀਤ ਗੋਵਿੰਦ ਦੇ ਵਿੱਚ ਸਿਰਫ ਇੱਕ ਦੋ ਪੰਕਤੀਆਂ ਹੀ ਰਹਿ ਗਈਆਂ ਨੇ ਜੋ ਸ਼੍ਰੀ ਜੈਦੇਵ ਦੇ ਦਿਮਾਗ ਦੇ ਵਿੱਚ ਉਭਰਦੀਆਂ ਨਹੀਂ ਔਰ ਕਲਮ ਲਿਖਣ ਦੇ ਵਿੱਚ ਅਸਮਰਥ ਹੈ ਐਸੀ ਇਹ ਕੋਈ ਗਾਇਬੀ ਲੀਲਾ ਵਰਤੀ ਨਿਰਾਸ਼ ਹੋ ਕੇ ਜਦ ਘਰ ਲੋਟੇ ਤਾਂ ਆਪ ਨੇ ਪਤੀ ਵਰਤਾ ਸੁਪਤਨੀ ਪਦਮਾਵਤੀ ਨੇ ਪੁੱਛਿਆ ਕਾਰਨ ਜਦ ਸਾਰਾ ਕਾਰਨ ਦੱਸਿਆ ਤਾਂ ਪਤੀ ਦੇ ਦੁੱਖ ਦੇ ਚ ਪਤਨੀ ਵੀ ਸ਼ਾਮਲ ਹੋਈ ਔਰ ਇਹ ਹਕੀਕਤ ਹੈ ਜਦ ਕੋਈ ਮਹਾਨ ਦਾਰਸ਼ਨਿਕ ਮਹਾਨ ਕਵੀ ਕਿਸੇ ਉਲਝਣ ਦੇ ਚ ਫਸਦਾ ਹੈ ਔਰ ਉਸ ਤੋਂ ਕਿਸੇ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਯਾ ਉਸ ਦੇ ਦਿਮਾਗ ਦੇ ਚ ਗੀਤ ਦੀਆਂ ਲਹਿਰਾਂ ਨਹੀਂ ਨਿਕਲਦੀਆਂ ਤਾਂ ਜਿਹੜੀਆਂ ਉਸ ਵਕਤ ਪੀੜਾ ਤੇ ਤਕਲੀਫ ਦਰਦ ਉਸ ਦੇ ਹਿਰਦੇ ਵਿੱਚ ਪੈਦਾ ਹੁੰਦਾ ਹੈ ਕਿ ਉਹ ਕਹੀ ਜਾਣਦਾ ਹੈ ਇਹ ਉਹ ਹੀ ਦਾਰਸ਼ਨਿਕ ਹੀ ਜਾਣਦਾ ਹੈ ਤੋਂ ਕਾਫੀ ਦੁਖੀ ਤੇ ਚਿੰਤਾ ਕਰਮਨ ਨਾਲ ਰਾਤ ਨੂੰ ਸੌਂਦਾ ਅੱਜ ਜੈਸੇ ਸਵੇਰੇ ਉੱਠੇ ਤੇ ਆਪ ਨੇ ਰੋਜ਼ਮਰਰਾ ਦੇ ਕਰਮ ਦੇ ਮੁਤਾਬਕ ਗ੍ਰੰਥ ਚੁਕਿਆ ਪਰ ਪਤਨੀ ਨੇ ਆਖਿਆ ਨਹੀਂ ਤੁਸੀਂ ਪਹਿਲੇ ਜਾਓ ਨਦੀ ਤਰਟ ਤੇ ਇਸ਼ਨਾਨ ਕਰੋ ਰੋਜ਼ ਮਰ ਰਦੇ ਬ੍ਰਾਹਮਣ ਦੇ ਜਿਹੜੇ ਕਰਮ ਨੇ ਉਹਨੂੰ ਨਿਭਾਓ ਪ੍ਰਭੂ ਭਗਤੀ ਕਰੋ ਨਿਤਨੇਮ ਕਰੋ ਫਿਰ ਇਸ ਗ੍ਰੰਥ ਨੂੰ ਲਿਖਣ ਦੀ ਕੋਸ਼ਿਸ਼ ਕਰੋ ਉਹ ਗੈਬੀ ਸ਼ਕਤੀ ਰੱਖਣ ਵਾਲੇ ਪਰੀਪੂਰਨ ਪ੍ਰਮਾਤਮਾ ਆਪ ਬਖਸ਼ਿਸ਼ ਕਰਨਗੇ ਆਪ ਰਹਿਮਤ ਕਰਨਗੇ ਕਹਿੰਦੇ ਨੇ ਪਤਨੀ ਦੀ ਇਹ ਗੱਲ ਮੰਨ ਚਿੰਤਾਤੁਰ ਮਨ ਦੇ ਨਾਲ shri ਜੈ ਦੇ ਨਦੀ ਤੱਟ ਦੀ ਤਰਫ ਜਾ ਰਹੇ ਨੇ ਸੋਚਦੇ ਆਇਆ ਕਿ ਕੋਈ ਲਾਇਨ ਕੋਈ ਪੰਕਤੀ ਦਿਮਾਗ ਦੇ ਚੋਂ ਉੱਭਰੇ ਪਰ ਕੁਝ ਉੱਭਰਦੀ ਦਿਖਾਈ ਨਹੀਂ ਦੇਂਦੀ ਅੱਜ ਹਿਰਦਾ ਐਸਾ ਅਮਾਵਸ ਦੀ ਰਾਤ ਬਣਿਆ ਆਇਆ ਹੈ ਜਿਹਦੇ ਚ ਕੋਈ ਚਮਕਦਾ ਆਇਆ ਮਾਮੂਲੀ ਜਿਹਾ ਤਾਰਾ ਵੀ ਨਹੀਂ ਸਿਆਰਾ ਵੀ ਨਹੀਂ ਕਹਿੰਦੇ ਨੇ ਇਧਰ ਜਾਇਦੇ ਹੋ ਰੁਕਸਤ ਹੋਏ ਨਦੀ ਤਟ ਦੀ ਤਰਫ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਣ ਨਿਧਾਨ ਘਰ ਆਏ ਕੇ ਭਗਤ ਰੂਪ ਲਿਖ ਲੇਖ ਬਣਾਵੇ ਜੈ ਦੇਵ ਦਾ ਹੀ ਕੋਈ ਰੂਪ ਧਾਰਨ ਕਰਕੇ ਜੈ ਦੇਵ ਦੇ ਘਰ ਆਇਆ ਤੇ ਗੀਤ ਗੋਵਿੰਦ ਦੀਆਂ ਦੋ ਪੰਕਤੀਆਂ ਲਿਖ ਦਿੱਤੀਆਂ ਸੁਨਹਿਰੀ ਸਿਆਹੀ ਦੇ ਵਿੱਚ ਲਿਖੀਆਂ ਜਦ ਕਿ ਸਾਰਾ ਗ੍ਰੰਥ ਕਾਲੀ ਸਿਆਹੀ ਦੇ ਵਿੱਚ ਲਿਖਿਆ ਲਿਖਦੇ ਹੋਇਆ ਜਦ ਪਦਮਾਵਤੀ ਨੇ ਵੇਖ ਲਿਆ ਤਾਂ ਉਹ ਭੱਜੀ ਹੋਈ ਆਈ ਤੇ ਕਹਿਣ ਲੱਗੀ ਰਸਤੇ 'ਚ ਹੀ ਵਾਪਸ ਆ ਗਏ ਇਸ਼ਨਾਨ ਨਹੀਂ ਕੀਤਾ ਨਿਤਨੇਮ ਨਹੀਂ ਕੀਤਾ ਬੰਦਗੀ ਨਹੀਂ ਕੀਤੀ ਤਾਂ ਜੈਦੇ ਜੋ ਵਾਸਤਵਿਕ ਗੁਣ નિਧਾਨ ਪ੍ਰਭੂ ਆਪ ਸੰ ਕਹਿ ਲਗੇ ਪੰਕਤੀ ਫੁਰ ਗਈ ਸੀ ਲੇਖਣ ਲਈ ਵਾਪਸ ਆ ਗਿਆ ਗ੍ਰੰਥ ਸੰਪੂਰਨ ਹੋ ਗਿਆ ग्रंथ मुकम्मल हो गया गीत गोविंद संपूर्ण करके अलॉप हो गई ए अगम्य शक्ति पद्मावती भोजन बनाने दे चलीन इतनी देर दे श्री जयदेव जी महाराज नदी तट पर स्नान करके वापस आए गोविंद गोविंद दी धुन गीत अलाप दे हैं घर में प्रवेश होंदे हैं कि देख लेने हैं ਪਤਨੀ ਭੋਜਨ ਛਕ ਰਹੀ ਹੈ ਤੇ ਜੈਦੇਵ ਕਹਿੰਦੇ ਨੇ ਮੈਂ ਬ੍ਰਾਹਮਣ ਹੋ ਕੇ ਕੁਛ ਦਿਨ ਨਿਤ ਦੇ ਕਰਮ ਭੁੱਲ ਗਿਆ ਸੀ ਪਰ ਤੂੰ ਵੀ ਭੁੱਲ ਗਈ ਮੈਨੂੰ ਖਿਲਾ ਕੇ ਹੀ ਭੁਖਾਂਦੀ ਆਉਂਦੀ ਸੀ ਅੱਜ ਕੀ ਹੋ ਗਈ ਬਹੁਤ ਭੁੱਖ ਲੱਗੀ ਕਹਿ ਲਵੇ ਨਹੀਂ ਤੁਸੀਂ ਗ੍ਰੰਥ ਸੰਪੂਰਨ ਕੀਤਾ ਨਾ ਤੁਹਾਨੂੰ ਬਹੁਤ ਖੁਸ਼ੀ ਹੋਈ ਸੀ ਉਸ ਖੁਸ਼ੀ ਖੁਸ਼ੀ ਚ ਮੈਂ ਤੁਹਾਨੂੰ ਭੋਜਨ ਛਕਾਇਆ ਪਰ ਹੁਣ ਖੁਸ਼ੀ ਇਤਨੀ ਪਰਵਲ ਹੈ ਕਿ ਤੁਹਾਨੂੰ ਛਕਿਆ ਹੋਇਆ ਭੋਜਨ ਵੀ ਯਾਦ ਨਹੀਂ ਰਿਹਾ ਜੈਦੇਵ ਸੁਣ ਕੇ 당 ਰਹਿ ਗਏ ਹੈ ਮੈਂ ਭੋਜਨ ਛਕਿਆ ਅਤੇ ਗੀਤ ਗੋਵਿੰਦ ਸੰਪੂਰਨ ਹੋ ਗਿਆ ਹਾਂ ਸੰਪੂਰਨ ਹੋ ਗਿਆ ਤੁਸੀਂ ਖੁਦ ਤੇ ਕਹੇ ਔਰ ਉਹ ਦੋਲੈ ਨਾ ਤੁਸੀਂ ਸੁਨੇਰੀ ਸਿਆਹੀ ਦੇ ਨਾਲ ਲਿਖਿਆ ਨੇ ਮੈਂ ਖੁਦ ਵੇਖਿਆ ਨੇ ਭੱਜੇ ਹੋਏ ਜੈ ਦੇਵ ਗਏ ਗ੍ਰੰਥ ਨੂੰ ਖੋਲ ਲੈਣੇ ਵਾਕਈ ਗ੍ਰੰਥ ਸੰਪੂਰਨ ਦੋ ਪੰਕਤੀਆਂ ਸੁਨੇਰੀ ਸਿਆਹੀ ਨਾਲ ਲਿਖੀਆਂ ਹੋਈਆਂ ਨੇ ਅੱਖਰ ਪਰਲ ਪਰਤੀਤ ਕਰ ਹੋਏ ਵਿਸਮਾਦ ਨਾ ਅੰਗ ਸਮਾਵੇ ਜੈਸੇ ਉਸ ਪੰਕਤੀ ਨੂੰ ਪੜਦੇ ਨੇ ਵਿਸਮਾਦ ਘਰ ਦੇ ਚਲੇ ਗਏ ਅਰਚਜਤਾ ਤੇ ਰਹਿਸ ਦੇ ਛਲੇਨ ਹੋ ਗਏ ਇੱਕਦਮ ਆਤਮ ਤੇ ਸਰੂਰਤਾਰੀ ਹੋਇਆ ਅਰਦਾਸ ਕੀਤੀ हे त्रिभुवन धने हे परिपूरण परमात्मा तू मेरे दिमाग विच ही थोड़ी शक्ति पा देना ते मैं आप लिख लेंडा ते खींचला तुसी क्यों दी दिया त कै दिन अलहम होया आकाशवाणी हुई अंतरात्मा बोली जय रे जान बुझ के ਕਿਸੀ ਤੇਰੇ ਦਿਮਾਗ ਵਿੱਚ ਇਹ ਕਮੀ ਪਾਈ ਖੁਦ ਲਿਖਿਆ ਤਾਂ ਕਿ ਤੈਨੂੰ ਕਿਦਰੇ ਅਹੰਕਾਰ ਨਾ ਹੋ ਜਾਏ ਕਿ ਇਤਨੇ ਵੱਡੇ ਗ੍ਰੰਥ ਦੀ ਰਚਨਾ ਮੈਂ ਕੀ ਦੀਏ ਇਸ ਦਾ ਕਰਤਾ ਮੈਂ ਹਾਂ ਤੇ ਜਦ ਵੀ ਕਿਸੇ ਭਗਤ ਨੂੰ ਇਸ ਪ੍ਰਕਾਰ ਦਾ ਅਹੰਕਾਰ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਕਰਤਾ ਮੰਨ ਲੈਂਦਾ ਹੈ ਮੇਰੇ ਨਾਲੋਂ ਉਸ ਦਾ ਸੰਬੰਧ ਟੁੱਟ ਜਾਂਦਾ ਹੈ ਤੇ ਤੂੰ ਮੈਨੂੰ ਇਤਨਾ ਪਿਆਰਾ ਲੱਗੇਂ ਮੈਂ ਨਹੀਂ ਚਾਹਦਾ ਸੀ کہ تیرے تے میرے وچ کوئی وت ہوئے بار بار دھنواد دے نال بھرے دیو اشکبار ہو بار بار سجدے ہوئے ہے پربو لکھ لکھ تیرا شکر اج پتا چلیا جو میں بول دا وہ تیری شکتی جو میں ویک دا وہ تیری شکتی ہے جو میں چل دا اے بھی تیری شکتی ہے جو میں کر دا اے بھی تیری طاقت ہے اور جو میں سوچ دا ਹੇ ਪ੍ਰਭੂ ਇਹ ਵੀ ਤੇਰੀ ਸ਼ਕਤੀ ਹੈ ਵਾਸਤਵਕ ਮੇਰੇ ਰੌਮ ਰੌਮ ਵਿੱਚ ਤੂੰ ਹੀ ਕੰਮ ਕਰ ਰਿਹਾ ਹੈ ਤੂੰ ਹੀ ਵਸੇ ਹੈ ਤੂੰ ਹੀ ਰਮਿਆ ਸ਼੍ਰੀ ਜੈਦੇਵ ਜੀ ਮਹਾਰਾਜ ਦਾ ਇਹ ਗੀਤ ਗੋਵਿੰਦ ਨਾਮ ਗ੍ਰੰਥ ਭਗਤਾਂ ਦੀ ਦੁਨੀਆ ਵਿੱਚ ਬਹੁਤ ਹੀ ਪ੍ਰਸਿੱਧ ਹੈ ਪਰ ਇਹਨੂੰ ਪੜ ਪੜ ਕੇ ਭਗਤ ਜਨ ਆਨੰਦ ਲੈਂਦੇ ਨੇ ਗੀਤ ਗੋਵਿੰਦੇ ਕੁਝ ਹਿੱਸੇ ਬਕਾਇਦਾ ਪ੍ਰਕਾਸ਼ਿਤ ਹੋ ਚੁੱਕੇ ਨੇ ਔਰ ਇਹਨਾਂ ਗੀਤਾਂ ਵਿੱਚ ਭਗਤੀ ਭਾਵ ਜੋ ਵੇ ਰਗ ਸਭ ਕੁਝ ਦੇਵੀ ਗੁਣ ਸਮੋਦਤਿ ਨੇ ਭਗਤ ਸ੍ਰੀ ਜੈਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਆਪਦਾਇਕ ਸੰਸਕ੍ਰਿਤ ਦੇ ਵਿੱਚ ਬੜਾ ਹੀ ਸੁਣਾ ਪਦਾ ਉਚਾਰਨ ਕੀਤਾ ਹੋਇਆ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਗੁਜਰੀ ਰਾਗ ਦੇ ਅੰਦਰ ਦਰਜ ਹੈ ਇਸ ਪਦੇ ਰੀਆਂ ਅਸਥਾਈ ਪੰਕਤੀਆਂ ਇਹ ਨੇ ਕੇਵਲ ਰਾਮ ਨਾਮ ਮਨੋਰਮੰ ਬਦ ਅਮਰਤ ਤਤਮਯੰ ਹੇ ਮਨ ਕੇਵਲ ਰਾਮ ਨਾਮ ਦਾ ਰਵਣ ਕਰ ਤੇ ਉਸ ਦੇ ਹੀ ਅਮਰਤ ਸਰੂਪ ਦਾ ਪਾਨ ਕਰ ਰਾਮ ਕੌਣ ਰਾਮ ਕੈਸਾ ਹੈ ਕਿਸ ਰਾਮ ਦਾ ਅਮਰਤ ਪਾਨ ਕਰੀਏ ਕਿਸ ਰਾਮ ਦਾ ਚੰਤਨ ਕਰੀਏ ਕਿਸ ਰਾਮ ਨੇ ਸੂਰਤ ਲੀਨ ਕਰੀਏ ਤੋ ਉਸ ਰਾਮ ਦੀ ਆਤਿਸ਼ਰੀ ਕਰ ਦੇਣੇ ਉਸ ਰਾਮ ਦੀ ਆਪ ਵਿਆਖਿਆ ਕਰਦੇ ਨੇ ਇਸ ਪਦੇ ਵਿੱਚ ਪਰਮਾਤ ਪੁਰਖ ਮਨੋਪਿਮੰ ਸਤਿਆਦੇ ਭਾਵ ਰਤਨ ਪਰਮਦ ਭੁਤਨ ਪਰਕ੍ਰਿਤ ਪਰੰ ਜਦ ਚਿੰਤ ਸਰਬਗਤਨ ਪਰਮਾਤ ਜੋ ਪਰਮ ਆਦ ਹੈ ਅਨਾਦੀ ਹੈ ਜਿਸ ਦਾ ਮੂਲ ਨਹੀਂ ਲੱਭਿਆ ਜਾ ਸਕਦਾ ਔਰ ਜੋ ਸਭ ਦਾ ਮੂਲ ਹੈ ਜਿਹਦੀ ਬੁਨਿਆਦ ਦਾ ਕੋਈ ਪਤਾ ਨਹੀਂ ਜੋ ਸਭ ਦੀ ਬੁਨਿਆਦ ਹੈ ਜੋ ਸਬ ਦੀ ਜੜ ਹੈ ਜੋ ਸਬ ਦਾ ਆਧਾਰ ਹੈ ਐਸਾ ਜਿਹੜਾ ਬ੍ਰਹਮ ਹੈ ਉਹ ਅਨਾਦੀ ਹੈ ਪਰਮਾਤ ਪੁਰਖ ਉਹ ਫਿਰ ਪੂਰੇ ਹੋਇਆ ਹੈ ਪੁਰਖ ਤਮਰਾਜ ਪੁਰੀ ਪੁਰੀ ਬਸੰਤਾ ਸਪੁਰਖਾ ਜੋ ਪੁਰੀਆਂ ਪੁਰੀਆਂ ਵਿੱਚ ਰਮੇ ਆਇਆ ਹੈ ਵਿਆਪਕ ਹੈ ਉਹ ਪੁਰਖ ਹੈ ਪਰਮਾਤ ਪੁਰਖ ਮਨੋ ਪਿਮਨ ਮਨੋਪਮਾਤੋ ਰਹਤ ਹੈ ਦਰਸਲ ਮਨ ਆਪਣੇ ਅਨੁਭਵ ਦੇ ਵਿੱਚ ਪੂਰਨ ਤੌਰ ਤੇ ਪ੍ਰਮਾਤਮਾ ਨੂੰ ਨਹੀਂ ਲਿਆ ਸਕਦਾ ਮਨ ਪੂਰਨ ਤੌਰ ਤੇ ਜਿਸ ਨੂੰ ਸੋਚ ਨਹੀਂ ਸਕਦਾ ਮਨ ਜਿਸ ਦੀ ਪੂਰਨ ਤੌਰ ਤੇ ਕਲਪਨਾ ਨਹੀਂ ਕਰ ਸਕਦਾ ਤੇ ਜਿਸ ਦੀ ਮਨ ਹੀ ਕਲਪਨਾ ਨਹੀਂ ਕਰ ਸਕਦਾ ਉਹਨੂੰ ਜ਼ੁਬਾਨ ਨਾਲ ਕਥਨ ਕਰਨਾ ਤੇ ਬਹੁਤ ਔਖਾ ਉਹਨੂੰ ਅੱਖਾਂ ਨਾਲ ਤੇ ਦੇਖਣਾ ਬਹੁਤ ਔਖਾ ਕਿਉਂ ਕਿ ਅੱਖਾਂ ਜਿੱਥੋਂ ਤੱਕ ਦੇਖਦੀਆਂ ਨੇ ਉਸ ਤਵੀ ਅੱਗੇ ਦੀ ਕਲਪਨਾ ਮੰਨ ਕਰ ਸਕਦਾ ਹੈ ਜ਼ਬਾਨ ਜਿੱਥੇ ਤੱਕ ਕਥਨ ਕਰਦੀ ਹੈ ਉੱਥੋਂ ਤੋਂ ਵੀ ਅੱਗੇ ਦੀ ਕਲਪਨਾ ਮੰਨ ਕਰ ਸਕਦਾ ਹੈ ਕੰਨ ਜਿੱਥੇ ਤੱਕ ਸੁਣ ਸਕਦੇ ਨੇ ਉਸ ਤੋਂ ਵੀ ਜ਼ਿਆਦਾ ਕਲਪਨਾ ਮੰਨ ਕਰ ਸਕਦਾ ਹੈ ਕਲਪਨਾ ਦੀ ਪ੍ਰਵਾਸ ਬੜੀ ਬੁਲੰਦ ਹੈ ਕਲਪਨਾ ਬਹੁਤ ਦੂਰ ਤੱਕ ਚਲੀ ਜਾਂਦੀ ਹੈ ਪਰ ਸ਼੍ਰੀ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਚਾਹੇ ਕਲਪਨਾ ਦੀ ਪ੍ਰਵਾਸ ਕਿੰਨੀ ਉੱਚੀ ਕਿਉਂ ਨਾ ਹੋਵੇ ਕਿੰਨੀ ਦੂਰ ਦੀ ਕਿਉਂ ਨਾ ਹੋਵੇ ਕਿੰਨੀ ਗਹਿਰੀ ਕਿਉਂ ਨਾ ਹੋਵੇ फिर भी परमात्मा मेरी कल्पना ਵਿੱਚ ਨਹੀਂ ਆਉਂਦਾ ਉਹ ਕਿਸੇ ਦੀ ਕਲਪਨਾ ਵਿੱਚ ਨਹੀਂ ਆਉਂਦਾ ਮਨ ਦੀ ਸੋਚ ਤੋਂ ਪਰੇ ਮਨ ਦੇ ਵਿਚਾਰ ਤੋਂ ਪਰੇ ਇਸ ਵਾਸਤੇ ਆਪ ਕਹਿੰਦੇ ਹਨ ਮਨੋ ਭਿਮੰ ਮਨੋ ਉਪਮਾ ਤੋ ਰਹਿਤ ਹੈ ਪਰਮਾਤਮਾ ਪੁਰਖ ਮਨੋ ਭਿਮੰ ਸਤਿ ਆਦੇ ਭਾਵ ਰਤਨ ਉਹ ਸਤ ਚਿਤ ਆਨੰਦ ਆਦਿਕ ਭਾਵਾਂ ਦੇ ਨਾਲ ਰਤਿਆ ਹੋਇਆ ਹੈ ਉਹ ਸਤ ਹੈ ਉਹ ਚਿਤ ਪ੍ਰਕਾਸ਼ਮਈ ਹੈ ਔਰ ਉਹ ਆਨੰਦ સ્વરૂਪ ਹੈ ਇੱਕ ਪੰਕਤੀ ਵਿੱਚ RAM ਦੀ ਵਿਆਖਿਆ ਉਹ ਇੰਜ ਕਰਦੇ ਨੇ ਪਰਮਾਤਮਾ ਪੁਰਖ ਮਨੋਪਿਮੰ ਸਤਿਆਦੇ ਭਾਵਰ ਤਨ ਪਰਮ ਅਦਭੁਤਨ ਪਰਮ ਅਦਭੂਤ ਰੂਪ ਹੈ ਪਰਮ ਅਸ਼ਚਰਜ ਰੂਪ ਹੈ ਮਨੁੱਖ ਉੱਥੇ ਅਸ਼ਚਰਜ ਹੋ ਜਾਂਦਾ ਹੈ ਹੈਰਾਨ ਹੋ ਜਾਂਦਾ ਹੈ ਬਿਸਮਾਦ ਹੋ ਜਾਂਦਾ ਹੈ ਜਿਹਨੂੰ ਵੇਖੇ ਤੇ ਪੂਰਾ ਵੇਖ ਨਾ ਸਕੇ ਜਿਹਨੂੰ ਸੋਚੇ ਤੇ ਪੂਰਾ ਸੋਚ ਨਾ ਸਕੇ। ਔਰ ਜਿਸ ਨੂੰ ਚਖੇ ਤੇ ਪੂਰਾ ਸਵਾਦ ਨਾ ਮਾਣ ਸਕੇ। ਫਿਰ ਵੀ ਉਹ ਬਚ ਰਹਿ ਜਿਹਨੂੰ ਸੁਣੇ ਤੇ ਫਿਰ ਵੀ ਪੂਰਾ ਨਾ ਸੁਣ ਸਕੇ। ਉੱਥੇ ਬਿਸਮਾਰਤ ਦਾ ਤਾਰੀ ਹੋਣਾ ਕੁਦਰਤੀ ਗੱਲ ਹੈ। ਉੱਥੇ ਅਸ਼ਰਜਤਾ ਤੇ ਰਹਿਸ ਦਾ ਪੈਦਾ ਹੋਣਾ ਕੁਦਰਤੀ ਗੱਲ ਹੈ। ਕਹਿੰਦੇ ਨੇ ਇੱਕ ਮੱਛਾ ਰਹਿਸ ਵਿੱਚ ਜੀਉਂਦਾ ਹੈ। ਇੱਕ ਕਵੀ ਰਹਿਸ ਵਿੱਚ ਜੀਉਂਦਾ ਹੈ। ਇੱਕ ਸੰਤ ਰਹਸ ਬਣ ਜੀ ਹੁੰਦਾ ਹੈ ਅਜੋਕਾ ਸਮਾਂ ਕਿਉਂਕਿ ਇਸ ਢੰਗ ਦਾ ਵਤੀਤ ਹੋ ਰਿਹਾ ਹੈ ਕਿ ਹਰ ਮਨੁੱਖ ਐਸਾ ਕਹਿੰਦਾ ਮੈਂ ਸਭ ਕੁਝ ਜਾਣਦਾ ਚਾਹੇ ਕੁਝ ਵੀ ਨਹੀਂ ਜਾਣਦਾ ਮੈਂ ਤੇ ਸਭ ਕੁਝ ਵੇਖ ਲਿਆ ਮੈਂ ਤੇ ਸਾਰਾ ਸੁਣ ਲਿਆ ਮੈਂ ਉਸ ਨੂੰ ਪੂਰਨ ਤੌਰ ਤੇ ਸੋਚ ਲਿਆ ਅਗਰ ਐਸਾ ਕੋਈ ਦਾਵਾ ਕਰੇ ਤਾਂ ਅਸਰਜਤਾ ਨਹੀਂ ਪੈਦਾ ਹੁੰਦੀ ਰਹਸ ਨਹੀਂ ਪੈਦਾ ਹੁੰਦਾ ਬਿਸਮਾਗ ਨਹੀਂ ਪੈਦਾ ਹੁੰਦਾ ਇਸ ਤਰ੍ਹਾਂ ਦਾ ਦਾਵਾ ਕਰਨ ਵਾਲੇ ਅਜੋਕੇ ਸਮੇਂ 'ਚ ਬਹੁਤ ਜ਼ਿਆਦਾ ਨਹੀਂ ਕਿਉਂਕਿ ਅਜ ਦੇ ਸਮੇਂ 'ਚ ਜਿੰਨੇ ਕਾਲਜ ਨੇ ਜਿੰਨੇ ਵਿਦਿਆਲੇ ਨੇ ਇਹ ਪਹਿਲੇ ਨਹੀਂ ਸੀ ਅਜੋਕੀ ਵਿੱਦਿਆ ਨੇ ਭਾਵੇਂ ਕੁਝ ਦਿੱਤਾ ਹੈ ਜਾਂ ਨਹੀਂ ਲੇਕਿਨ ਰਹਸ ਨੂੰ ਖਤਮ ਜ਼ਰੂਰ ਕੀਤਾ ਹੈ ਵਿਸਮਾਦ ਨੂੰ ਖਤਮ ਜ਼ਰੂਰ ਕੀਤਾ ਹੈ ਮਨੁੱਖ ਦੀ ਦੁਨੀਆ ਵਿੱਚ ਜੋ ਇੱਕ ਵਿਸਮਾਦ ਸੀ ਰਹਸ ਸੀ ਉਹ ਖਤਮ ਹੋ ਗਈ ਉਹ ਅੱਜ ਦੇਖਣ ਨੂੰ ਨਹੀਂ ਮਿਲਦਾ ਹਾਂ ਬੱਚੇ ਕੋਲ ਬਿਸਮਾਦ ਹੈ ਅਜੇ ਅਬੋਧ ਹੈ ਉਸ ਦਾ ਬਿਸਮਾਦ ਅਬੋਧ ਅਵਸਥਾ ਤੇ ਖੜਾ ਹੈ ਅਚੇਤ ਅਵਸਥਾ ਤੇ ਖੜਾ ਹੈ ਫਿਰ ਕਵੀ ਕਹੋ ਬਿਸਮਾਦ ਹੈ ਜਾਂ ਇਹਨ ਕਹ ਲੋ ਕਵਤਾ ਦਾ ਜਨਮ ਹੀ ਬਿਸਮਾਦ ਤੋਂ ਹੁੰਦਾ ਹੈ ਕਵਤਾ ਦਾ ਜਨਮ ਹੀ ਰਹਿਸ ਤੋਂ ਹੁੰਦਾ ਹੈ ਤੋਂ ਕਵੀ ਰਹਿਸਵਾਦੀ ਹੁੰਦੇ ਨੇ ਸੰਤ ਰਹਿਸਵਾਦੀ ਹੁੰਦੇ ਨੇ ਉਹ ਜੋ ਕੁਝ ਵੀ ਦੇਖਦੇ ਨੇ ਉਹ ਐਸਾ ਮਹਿਸੂਸ ਕਰਦੇ ਨੇ ਕਿ ਇੱਕ ਰੇਤ ਦੇ ਜ਼ਰੇ ਨੂੰ ਵੀ ਪੂਰਨ ਤੌਰ ਤੇ ਵੇਖਣਾ ਬੜਾ ਔਖਾ ਹੈ ਕਿਉਂਕਿ ਉਹ ਵੀ ਆਪਣੇ ਵਿੱਚ ਬਹੁਤ ਕੁਝ ਛੁਪਾਈ ਬੈਠਾ ਹੈ ਬਹੁਤ ਕੁਝ ਛੁਪਾਈ ਬੈਠਾ ਹੈ ਸੂਰਜ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਇੱਕ ਦਰਖਤ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਪੱਤੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਉਹਦੇ ਵਿੱਚ ਵੀ ਬਹੁਤ ਕੁਝ ਛੁਪਿਆ ਹੋਇਆ ਹੈ ਬਹੁਤ ਕੁਝ ਰੂਪਤ ਹੈ ਬਹੁਤ ਕੁਝ ਸੂਖਸ਼ਮ ਹੈ ਤਾਂ ਜੈਸੇ ਇਹ बोਧ ਹੁੰਦਾ ਹੈ ਕਿ ਬਹੁਤ ਕੁਝ ਸੂਖਸ਼ਮ ਛੁਪਿਆ ਹੋਇਆ ਹੈ ਜੋ ਮੈਂ ਨਹੀਂ ਦੇਖ ਸਕਦਾ ਬਹੁਤ ਕੁਝ ਅਦ੍ਰਿਸ਼ ਹੈ ਤੋ ਰਹਿਸ ਪੈਦਾ ਹੋ ਜਾਂਦਾ ਹੈ ਫਿਰ ਬਿਸਮਾਤ ਮੰਡਲ ਤਾਰੀ ਹੋ ਜਾਂਦਾ ਹੈ ਤੋ ਕਵੀ ਬਿਸਮਾਤ ਵਿੱਚ ਜੀਵਦੇ ਨੇ ਸੰਤ ਬਿਸਮਾਤ ਵਿੱਚ ਜੀਵਦੇ ਨੇ ਭਗਤ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਤ ਭੂਤਨ ਉਹ ਪਰਿਪੂਰਨ ਪ੍ਰਮਾਤਮਾ ਪਰਮ ਅਸ਼ਚਰਜ ਰੂਪ ਹੈ ਪਰਕ੍ਰਿਤ ਪਰਨ ਉਹ ਪ੍ਰਕਿਰਤੀ ਤੋਂ ਪਰੇ ਹੈ ਕਹਿੰਦੇ ਨੇ 라ਵਿੰਦਰਨਾਥ ਟੈਗੋਰ ਸਾਗਰ ਤੋਂ ਇਸ਼ਨਾਨ ਕਰਕੇ ਵਾਪਸ ਆ ਰਹੇ ਨੇ ਰਸਤੇ ਵਿੱਚ ਇੱਕ ਗੰਦਗੀ ਦਾ ਢੇਰ ਪਿਆ ਹੈ ਸਵੇਰ ਦਾ ਵਕਤ ਹੈ ਸੂਰਜ ਦੀਆਂ ਕਿਰਨਾਂ ਉਸ ਗੰਦਗੀ ਦੇ ਢੇਰ ਨੂੰ ਛੂ ਰਹੀਆਂ ਨੇ ਇਹ ਸਾਰਾ ਦ੍ਰਿਸ਼ ਵੇਖ ਕੇ 라ਵਿੰਦਰਨਾਥ ਟੈਗੋਰ ਨੱਚ ਉੱਠੇ ਕਹਿਣ ਲੱਗੇ हे ਪ੍ਰਭੂ ਤੇਰੀ ਅਸ਼ਰਜਤਾ ਜੋ ਮੇਰੇ ਤੇ ਅਜ ਪ੍ਰਗਟ ਹੋਈ ਏ ਓਏ ਕਿ ਮੈਂ ਤੇਰੀ ਨਿਰਲੇਪਤਾ ਦਾ ਗਿਆਨ ਹਾਸਲ ਕਰ ਲਿਆ ਹੈ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂ ਰਹੀ ਨੇ ਫਿਰ ਵੀ ਕਿਰਨਾਂ ਗੰਧੀਆਂ ਨਹੀਂ ਹੋ ਰਹੀਆਂ ਫਿਰ ਵੀ ਸੂਰਜ ਗੰਦਾ ਨਹੀਂ ਹੋ ਰਿਹਾ ਤੂੰ ਮੇਰੇ ਗੰਦੇ ਸਰੀਰ ਦੇ ਰੋਮ-ਰੋਮ ਦੇ ਵਿੱਚ ਬੈਠਾ ਹੈ ਫਿਰ ਵੀ ਤੂੰ ਗੰਦਾ ਨਹੀਂ ਹੈ ਤੂੰ ਨਿਰਲੇਪ ਹੈ ਪ੍ਰਕਿਰਤੀ ਤੋਂ ਪਰੇ ਹੈ ਸਭ ਕੁਝ ਤੇ ਵਿੱਚ ਹੈ ਸਭ ਕੁਝ ਤੇ ਦੂਰ ਹੈ ਸਦ ਕੇ ਮਤ ਸਭੋਂ ਤੇ ਬਾਹਰ ਸਾਰਿਆਂ ਦੇ ਵਿੱਚ ਤੋਂ ਹੈ ਪਰ ਫਿਰ ਵੀ ਸਾਰਿਆਂ ਤੋਂ ਬਾਹਰ ਹੈ ਨਿਰਲੇਪ ਹੈ ਤੋ ਸ਼੍ਰੀ ਜੈਦੇਵ ਜੀ ਮਹਾਰਾਜ ਕਹਿੰਨੇ ਪਰਮਦ ਬੁਤਨ ਪਰਕ੍ਰਿਤ ਭਰਨ ਜਦ ਚਿੰਤ ਸਰਵਗਤਨ ਜਿਸ ਦਾ ਚਿੰਤਨ ਕਰਨ ਦੇ ਨਾਲ ਸਰਵ ਪ੍ਰਕਾਰ ਦੀਆਂ ਗਤੀਆਂ ਪ੍ਰਾਪਤ ਹੋ ਜਾਂਦੀਆਂ ਹਨ ਹਰ ਪਾਸੇ ਦੀ ਗਤੀ ਮਨੁੱਖ ਕਰ ਲੈਂਦਾ ਭਾਵ ਹਰ ਪਾਸੇ ਮਨੁੱਖ ਦੀ ਪਹੁੰਚ ਹੋ ਜਾਂਦੀ ਹੈ ਸਭ ਕੁਝ ਮਨੁੱਖ ਪ੍ਰਾਪਤ ਕਰ ਲੈਂਦਾ ਹੈ ਇਸ ਵਾਸਤੇ ਐਸਾ ਜੋ ਪ੍ਰਮਾਤਮਾ ਹੈ ਪ੍ਰਮਾਦ ਪੁਰਖ ਮਨੋਪਿਮੰਗ ਸਤਿਆਦ ਭਾਵ ਰਤਨ ਪਰਮਦਭੂਤਨ ਪਰਕ੍ਰਿਤ ਪਰਨ ਜਤ ਚਿੰਤ ਸਰਬਗਤਨ ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯ ਐਸਾ ਜੋ ਅੰਮ੍ਰਿਤਮਈ ਰਾਮ ਹੈ ਪ੍ਰਮਾਤਮਾ ਦਾ ਨਾਮ ਹੈ ਉਸ ਨੂੰ ਤੂੰ ਪਾਨ ਕਰ ਉਸ ਦੇ ਹੀ ਅੰਮ੍ਰਿਤ ਸਰੂਪ ਦਾ ਜੋ ਹੈ ਤੋ ਆਨੰਦ માં ਅਗਾ ਚਲ ਕੇ ਇਸੇ ਪਦ ਦੇ ਛਿੜਿ ਜੈਦੇਵ ਜੀ ਮਹਾਰਾਜ ਕਹਿੰਨੇ ਨੇ ਕਿ ਨਾਦਨਉਦ ਜਸ ਸਿਮਰਣੇ ਨਾ ਜਨਮ ਜਰਾਦ ਮਰਨ ਭਇਨ ਨਹੀਂ ਆਉਂਦਾ ਜਿਹਦੇ ਸ਼ਵਨਨ ਕਰਨ ਦੇ ਨਾਲ ਜਨਮ ਦਾ ਦੁੱਖ ਮਰਨ ਦਾ ਦੁੱਖ ਤੇ ਬੁਢੇਪੇ ਦਾ ਦੁੱਖ ਸਾਡੇ ਦੇਸ਼ ਤੇ ॠषि मुਨੀਆਂ ਨੇ ਤੇ ਤਿੰਨ ਦੁੱਖ ਬੜੇ ਪ੍ਰਬਲ ਬਣੇ ਨੇ ਜਨਮ ਦਾ ਦੁੱਖ ਮਰਨ ਦਾ ਦੁੱਖ ਤੇ ਬਿਰਧ ਅਵਸਥਾ ਦਾ ਦੁੱਖ ਭਗਤ ਕਬੀਰ ਵੀ ਇਸ ਨੂੰ ਮੰਨਦੇ ਨੇ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸਈ ਨਹੀਂ ਕਾਇਆ ਜਬ ਲਗ ਵਿਕਲ ਬਹੀ ਨਹੀਂ ਬਾਣੀ ਭਜ ਲੈ રે ਮਨ सारੰਗ ਪਾਣੀ ਬੁੱਢੇ ਕੋਲ ਤਨ ਤੇ ਹੈ ਪਰ ਕੁਛ ਕਰ ਨਹੀਂ ਸਕਦਾ ਦਿਮਾਗ ਹੈ ਪੂਰਨ ਤੌਰ ਤੇ ਸੋਚ ਨਹੀਂ ਸਕਦਾ ਹੱਥ ਪੈਰ ਹੈਗੇ ਨੇ ਪੂਰਨ ਤੌਰ ਤੇ ਕੁਝ ਕਰ ਨਹੀਂ ਸਕਦੇ ਚੱਲ ਨਹੀਂ ਸਕਦੇ ਇਸ ਵਾਸਤੇ ਬਿਰਧ ਅਵਸਥਾ ਨੂੰ ਪੂਰਨ ਬਿਰਧ ਅਵਸਥਾ ਨੂੰ ਰੋਗਮਈ ਅਵਸਥਾ ਕਰਕੇ ਆਖੇ ਤਾਂ ਸ਼੍ਰੀ ਜੈਦੇਵ ਜੀ ਮਹਾਰਾਜ ਕਨਨ ਜੈਦਾ ਸਿਮਰਨ ਕਰਨ ਦੇ ਨਾਲ ਨਹੀਂ ਆਉਂਦਾ ਜਨਮ ਦਾ ਦੁੱਖ ਮਰਨ ਦਾ ਦੁੱਖ ਕਿਉਂਕਿ ਮੁੜ ਕੇ ਜਮਣਾ ਨਹੀਂ ਤਾਂ ਫਿਰ ਮਰਣਾ ਹੀ ਨਹੀਂ ਤੇ ਨਹੀਂ ਆਉਂਦਾ ਬੁਢੇਪੇ ਦਾ ਦੁੱਖ ਸਾਹਿਬ ਰਵਿੰਦਰデイ ਜੀ ਮਹਾਰਾਜ ਜੀ ਪ੍ਰਮਾਨ ਕਰਦੇ ਨੇ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨਹੀਂ ਹਰੀ ਦਾ ਜੋ ਜਨ ਹੈ ਉਹਦੇ ਨੇੜੇ ਇਹ ਜਨਮ ਮਰਨ ਤੇ ਬੁਢੇਪਾ ਜਰਾ ਨਹੀਂ ਆਉਂਦਾ ਇੱਥੇ ਇੱਕ ਤਰਕ ਖੜੀ ਹੋਵੇਗੀ ਚਲੋ ਜਨਮ ਮਰਨ ਤੋਂ ਭਗਤ ਬਚ ਜਾਂਦਾ ਪਰ ਬੁਢੇਪੇ ਦੇ ਰੋਗ ਤੋਂ ਕਿਸ ਤਰ੍ਹਾਂ ਬਚਦਾ ਹੈ ਇੱਕ ਪੰਕਤੀ ਹੈ ਗੁਰੂ ਗੰਦ ਸਾਹਿਬ ਜੀ ਮਹਾਰਾਜ ਦੇ ਚ ਗੁਰਮੁਖ ਕਦੇ ਬੁੱਢੇ ਨਾਹੀਂ ਜਿਨ ਅੰਤਰ ਸੁਰਤ ਗਿਆਨ ਜਿੱਦੀ ਸੁਰਤ ਪ੍ਰਭੂ ਨਾਲ ਜੁੜੀ ਹੋਈ ਹੈ ਜਿੱਥੇ ਆਤਮ ਗਿਆਨ ਮੌਜੂਦ ਹੈ ਐਸਾ ਬੰਦਾ ਚਾਹੇ ਸਰੀਰਕ ਤਲ ਤੇ ਬਿਰਧ ਵੀ ਹੋ ਜਾਏ ਪਰ ਉਹਦੀਆਂ ਉਮੰਗਾ ਹੁਲਾਸ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਹਦੀ ਚੇਤੇ ਸ਼ਕਤੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਸਦੇ ਚਿਹਰੇ ਦੇ ਉੱਤੇ ਤਾਜ਼ਗੀ ਬਣੀ ਰਹਿੰਦੀ ਹੈ ਉਸਦੇ ਚਿਹਰੇ ਦੇ ਉੱਤੇ ਆਨੰਦ ਬਣਿਆ ਰਹਿੰਦਾ ਉਹਨੂੰ ਵੇਖ ਕੇ ਕੋਈ ਐਸਾ ਨਹੀਂ ਕਹਿ ਸਕਦਾ ਕਿ ਬੁੱਢਾ ਹੋ ਗਿਆ ਹੈ ਤੇ ਬਿਰਧ ਹੋ ਗਿਆ ਹੈ ਇਹ ਕਮਜ਼ੋਰ ਹੋ ਗਿਆ ਨਹੀਂ ਉਸ ਦਾ ਹੁਲਾਸ ਉਸ ਦੀ ਉਮੰਗ ਉਸ ਦੀ ਤਰੰਗ ਔਰ ਉਸ ਦੀ ਚੇਤੇ ਸ਼ਕਤੀ ਪੂਰਨ ਤੌਰ ਤੇ ਕੰਮ ਕਰਦੀ ਹੈ ਪ੍ਰਭੂ ਦੀ ਬੰਦਗੀ ਦਾ ਇੱਕ ਮਹਾਨ ਫਲ ਹੈ ਇਸ ਵਾਸਤੇ ਆਤਮਦਰਸ਼ੀ ਪੁਰਸ਼ਾ ਨੇ ਕਿਹਾ ਕਿ ਨਾਮ ਸਿਮਰਨ ਕਰਨ ਵਾਲੇ ਦੇ ਕੋਲ ਬੁਢੇਪੇ ਦਾ ਰੋਗ ਵੀ ਨਹੀਂ ਆਉਂਦਾ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੇ ਸ਼੍ਰੀ ਜੈ ਦੇਵ ਜੀ ਮਹਾਰਾਜ ਇਸ ਪਾਵਨ ਪਤਰ ਪਦੇ ਦੇ ਫਰਮਾਨ ਕਰਦੇ ਨੇ ਨਾਦਨੋਦ ਜਸ ਸਮਰੈਨ ਨਾ ਜਨਮ ਜਰਾਦ ਮਰਨ ਭੈਮ ਇਛਸ ਜਮਾਦ ਪਰਾ ਭੈਮ ਜਸਵਸ ਸੁਕ੍ਰਿਤਕ੍ਰਿਤਨ ਜੇ ਤੈਨੋ ਇੱਛਾ ਹੈ ਐ ਬੰਦੇ ਕਿ ਤੂੰ ਜਮਾਂ ਦਾ ਤਿਸ਼ਕਾਰ ਕਰੇ ਜਨਮ ਮਰਨ ਤੋਂ ਬਚੇ ਤਾਂ ਜਸ ਸੁਕ੍ਰਿਤ ਉਸ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਜਸਵਸ ਸੁਕ੍ਰਿਤਕ੍ਰਿਤਨ ਸ਼ੁਭ ਕਰਮ ਕਰ ਤੇ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਭਾਵ परमात्मा ਦਾ ਜੋ ਜਸ ਹੈ ਇਹੀ ਸੁਕ੍ਰਿਤ ਹੈ। ਇਹੀ ਪੂਰਨ ਤੌਰ ਤੇ ਸ਼ੁਭ ਕਰਮ ਹੈ। ਇਸ ਨੂੰ ਤੋ ਕਰਨ। ਇਸੇ ਇੱਕ ਸ਼ੁਭ ਕਰਮ ਤੋਂ अनेका ਸ਼ੁਭ ਕਰਮ ਜਨਮ ਲੈਂਦੇ ਨੇ। ਅਗਰ ਇਹ ਇੱਕ ਸ਼ੁਭ ਕਰਮ ਨਹੀਂ ਤਾਂ ਫਿਰ ਕੁਝ ਵੀ ਸ਼ੋਭ ਨਹੀਂ ਹੈ। ਸ਼ੁਭ ਕਰਮ ਉਹ ਹੈ ਜਦ ਹਿਰਦਾ ਸ਼ੁਭ ਦੇ ਨਾਲ ਜੁੜਦਾ ਹੈ, ਤੋ ਸ਼ੁਭ ਪਰਮਾਤਮਾ ਹੈ। ਸ਼ੁਭ ਈਸ਼ਵਰ ਹੈ। ਜਦੋਂ ਸ਼ੁਭ ਦਾ ਚੰਦਨ ਕੀਤਾ ਜਾਂਦਾ ਹੈ ਤਾਂ ਹਿਰਦਾ ਸ਼ੁਭ ਹੋ ਜਾਂਦਾ ਹੈ ਤੇ ਜੈਸੇ ਹਿਰਦਾ ਸ਼ੁਭ ਹੁੰਦਾ ਹੈ ਐਸੇ ਹੀ ਮਨੁੱਖ ਸ਼ੁਭ ਚਿੰਤਕ ਬਣ ਜਾਂਦਾ ਹੈ ਉਹ ਹਰ ਇੱਕ ਦੀ ਸ਼ੁਭ ਕਾਮਨਾ ਕਰਦਾ ਹੈ ਉਹ ਹਰ ਇੱਕ ਦਾ ਸ਼ੁਭ ਚਿੰਤਕ ਬਣਦਾ ਹੈ ਪਰ ਸ਼ੁਭ ਹੋਏ ਬਿਨਾ ਸ਼ੁਭ ਚਿੰਤਕ ਹੋਣਾ ਬਹੁਤ ਕਠਿਨ ਹੈ ਸ਼ੁਭ ਹੋਏ ਬਿਨਾ ਸ਼ੁਭ ਕਾਮਨਾ ਕਰਨੀ ਬਹੁਤ ਔਖੀ ਹੈ ਕਾਮਨਾ ਮੈਲੀਆ ਹੋਣ ਗਿਆ ਔਰ ਚਿੰਤਕ ਚਿੰਤਨ ਜੋ ਹੈ ਮਾੜਾਈ ਜੋ ਹੈ ਚਲੇਗਾ ਤਾਂ ਪਰਿਪੂਰਨ پرما کا کلیان کاری نام اس کا جو شب کرم ہے اس کا چنتن وہ تو کرد پراگ کرسن پر من پرسن پرمن پرسن مدن شری جی دیو جی مہاراج کہ جو ترکال درسی ہے اور ایک سار پری پورن جو رویہ ہوا ہے واپک ہے بھوت بھاؤ سم جو ہوں بھی ہے پہلے بھی سی اگاں بھی جو ہے گا جو ہر سمے موجود ہے درسی ہے بھاو بھوت سمبین ترکالدرس مدن جو اتنت پرسن جو اتنت پرم آنند دلی ہے تو اس کا ہی کلیان کاری جس ہی شب کرم ہے اے ہی شب چندن ہے اگاں چل کے شری جی دیو جی مہاراج فرمان کر دینے ہر بگت نج نہ رد کرما بچ سا ہری دن با شرکا جو رد کرما بچسا جو گین کنگ جگین کنگ دانین کنگ تپسا ایسا جو بگت ہے جو من کر کے شریر کر کے پربو وچلین ہے دے سامنے ਜਗ ਤੁਛ ਹੈ ਜੋਗ ਸਾਧਨਾ ਵੀ ਤੁਛ ਹੈ ਔਰ ਐਸੇ ਭਗਤ ਦੇ ਸਾਹਮਣੇ ਦਾਨ ਵੀ ਕੋਈ ਮਾਇਨੇ ਨਹੀਂ ਰੱਖਦਾ ਭਾਵ ਦਾਨੀ ਤੋਂ ਵੀ ਉਹ ਭਗਤ ਉੱਚਾ ਹੈ ਜੋਗੀ ਤੋਂ ਵੀ ਐਸਾ ਭਗਤ ਉੱਚਾ ਹੈ ਔਰ ਜਗ ਕਰਨ ਵਾਲਿਆਂ ਤੋਂ ਵੀ ਐਸਾ ਭਗਤ ਉੱਚਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਮੰਨਦੀ ਹੈ ਕਿ ਇਹਨਾਂ ਸਾਰੇ ਕਰਮ ਕਰਨਾ ਤੋਂ ਭਗਤ ਦੀ ਜ਼ਿੰਦਗੀ ਉੱਚੀ ਹੈ ਜੋਗ ਜਗ ਲੈ ਫਲ ਤੁਮ ਮਾਨੋ ਜੋ ਪ੍ਰਭ ਜਸ ਬਿਰਸਰਾਵੇ ਜਿੱਥੇ ਭਗਤ ਪਹੁੰਚਿਆ ਉੱਥੇ ਜੋਗ जग ਦੀ ਪਹੁੰਚ ਨਹੀਂ ਹੈ দান ਦੀ ਪਹੁੰਚ ਨਹੀਂ ਹੈ ਇਸ ਸਭ ਕੁਝ ਤੋਂ ਉੱਚਾ ਜੀਵਦਾ ਹੈ ਭਗਤ ਹਰ ਭਗਤ ਨਿਜ ਨਹਿ ਕੇਵਲਾ ਰਿਧ ਕਰਮਣਾ ਬਚਸਾ ਜੋਗੇ ਨੇ ਕਹੀਂ ਜਗੇ ਨੇ ਕਹੀਂ ਦਾਨੇ ਨੇ ਕਹੀਂ ਤਪਸਾ ਇਸ ਪਦੇ ਦੇ ਅਖੀਰ ਵਿੱਚ ਆਪ ਕਹਿੰਦੇ ਨੇ ਗੋਬਿੰਦ ਗੋਬਿੰਦੇ ਤ ਜਪਨਰ ਸਕਲ ਸਿੱਧ ਪਦਨ जय देव आयो तसु पटंग भव भूत सर्वगतम गोविंद गोविंद दा ए मनुख जाप कर और इस तरह जाप करदेया तेनु सारी गतियां दी प्राप्ति होवेगी तेनु सब कुछ दी प्राप्ति होवेगी गोविंद दे चिंतन देच ही संसार दे सुख ने परमार्थ दे सुख ने गोविंद दे सिमरन देच ही लोक सवर जांदा है परलोक से वेला हो जांदा है